ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਘਲਾੜੀ ਲਾ ਰਹੇ ਸੀ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਪੁਰਾ- ਪੁਰਾਣਾ ਸੱਭਿਆਚਾਰ ਆਪਣਾ ਰਿਪਰੈਜ਼ੈਂਟ ਕਰਦੀ ਆ, ਪਰ ਉਹ ਸੱਭਿਆਚਾਰ ਨੂੰ ਸਾਂਭ ਕੇ ਰੱਖਣਾ ਜਿਹੜਾ, ਉਹ ਕਿਹੜੇ ਲੋਕ ਨੇ ਜਿਹੜੇ ਹੁਣ ਵੀ ਆਪਣੇ ਸੱਭਿਆਚਾਰ ਨੂੰ ਜਾਂ ਆਪਣੀਆਂ ਪੁਰਾਣੇ ਰੀਤੀ ਰਿਵਾਜਾਂ ਨੂੰ ਸਾਂਭ ਕੇ ਰੱਖਦੇ ਨੇ, ਆ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਕਰਦੇ ਨੂੰ?
ਮੈਨੂੰ ਪੰਜਾਹ ਸਾਲ ਹੋ ਗਏ ਜੀ।
ਪੰਜਾਹ ਸਾਲ ਹੋ ਗਏ। ਫਿਰ ਤੁਹਾਡੇ ਪੁਰਾਣੇ ਬਜ਼ੁਰਗ ਕਰਦੇ ਸੀ ਇਹ ਕੰਮ?
ਹਾਂ, ਪੁਰਾਣੇ ਕਰਦੇ ਨੇ ਬਹੁਤ ਚਿਰ ਦੇ, ਅੱਜ ਦੇ ਨਹੀਂ।
ਹਾਂ, ਪਰ ਹੁਣ ਅੱਗੇ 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 ਹੁਣ ਇਸ ਘਟਦਾ ਜਾ ਰਿਹਾ ਕੰਮ।
ਉਹਨਾਂ ਤੋਂ ਵੀ ਅਸੀਂ ਸਿੱਖਿਆ। ਹਾਂ ਜੀ, ਘਟਦਾ ਜਾਂਦਾ ਹੁਣ, ਕੋਈ ਪ- ਇੰਨਾ ਉਹ ਨਹੀਂਗਾ।
ਠੀਕ ਆ। ਇਹ ਫਿਰ ਜਦ ਤੁਸੀਂ ਹੌਲੀ ਹੌਲੀ ਆਪਣੇ ਬਜ਼ੁਰਗ ਤੁਹਾਡੇ ਕੰਮ ਕਰਦੇ ਦੇਖੇ, ਤੁਸੀਂ ਉਹ ਤੋਂ ਹੀ ਸਿੱਖ ਗਏ ਇਹ ਚੀਜ਼ਾਂ?
ਕਰਦਾ ਨਹੀਂ। ਉਹਨਾਂ ਤੋਂ ਸਿੱਖਿਆ, ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਕਰੋ, ਐਂ ਕਰੋ, ਆਹ ਬਹਿਣੀ ਮਾਰੋ, ਵੀ ਆਹ ਇੱਟ ਇੱਕਣ ਲੱਗਣੀ ਆ, ਇਹਨੂੰ ਸੇਕ ਇੱਕਣ ਪਊ ਝਾਰਨੇ ਦਾ, ਵੀ ਉਹ ਸਾਨੂੰ ਉਹਨਾਂ ਤੋਂ ਸਿੱਖਿਆ।
ਠੀਕ ਆ।
ਹਾਂਜੀ।
ਜਿਹੜਾ ਤੁਹਾਡਾ ਪਕਾਵਾ, ਜਿਵੇਂ ਪਕਾਉਂਦੇ ਆਪਾਂ ਇਹਨੂੰ, ਇਹ ਗੁਣ ਬੰਦੇ ਨੂੰ ਕਿੰਨੇ ਟਾਈਮ 'ਚ ਬੰਦਾ
ਹਾਂਜੀ।
ਦੱਬ ਕੇ ਬੋਲ।
ਸਿੱਖ ਜਾਂਦਾ?
ਇਹ ਤਾਂ ਮੇਰਾ ਖਿਆਲ ਕਹਿੰਦਾ ਜੀ, ਜੇ ਬੰਦਾ ਫੁਰਤੀ ਵਾਲਾ ਹੋਵੇ ਤਾਂ ਚਾਰ ਦਿਨ ਚ ਪੱਕਾ ਹੋ ਜੂਗਾ।
ਚਾਰ ਦਿਨ ਚ।
ਮਤਲਬ ਬੰਦੇ 'ਚ ਸਿੱਖਣ ਦਾ ਉਹ ਹੋਣਾ ਚਾਹੀਦਾ ਹੁਨਰ, ਬੰਦਾ ਚਾਰ ਦਿਨਾਂ 'ਚ ਸਿੱਖ ਸਕਦਾ।
ਹਾਂ ਹਾਂ, ਚਾਰ ਦਿਨ 'ਚ ਸਾਰੀਆਂ।
ਹਾਂ, ਸਿੱਖ ਸਕਦਾ ਬੰਦਾ ਚਾਹੁੰਦਾ ਹੋਵੇ ਵੀ ਮੈਂ ਸਿੱਖੂੰਗਾ।
ਹੂੰ।
ਹਾਂ, ਉਹ ਕਰੂਗਾ ਮੈਂ।
ਜੇ ਬੰਦੇ ਨੂੰ ਲਗਨ ਹੋਣੀ ਚਾਹੀਦੀ ਹੈ ਵੀ ਮੈਂ ਸਿੱਖਣਾ ਇਹ ਕੰਮ,
ਹਾਂ,
ਠੀਕ ਹੈ।
ਉਹ ਸਿੱਖਿਆ ਜਾਊਗਾ।
ਸਿੱਖਿਆ ਜਾਊ।
ਠੀਕ ਹੈ। ਤੁਸੀਂ ਵੀ ਆਪਣੇ ਜਿਹੜੇ ਪੁਰਾਣੇ ਬੰਦੇ ਨੇ, ਜਿਨ੍ਹਾਂ ਨੂੰ ਕੋਲ ਇਹ ਗੁਣ ਨੇ, ਆਪਾਂ ਉਹਦੀ ਕਦਰ ਕਰੀਏ, ਨਾ ਕਿ ਇਹ ਹੋਵੇ ਵੀ ਆਪਾਂ ਉਹ ਆਪਣੇ ਹੱਥੋਂ ਇੱਕ ਦਿਨ ਚਲੀਆਂ ਜਾਣ ਚੀਜ਼ਾਂ ਅਤੇ ਬਾਅਦ 'ਚੋਂ ਬਾਅਦ 'ਚੋਂ ਆਪਾਂ ਨੂੰ ਇੱਕ ਦਿਨ ਸਿਖਾਉਣ ਵਾਲਾ ਵੀ ਨਾ ਮਿਲੇ। ਆਪਾਂ ਨੂੰ ਸਿੱਖਣ ਦੀ ਲੋੜ ਆ, ਉਹ ਗੁਣ ਰੱਖਣ ਦੀ ਲੋੜ ਆ।